ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ video ਲੈ ਕੇ ਆਏ ਜੇ, ਪਿਓਰ ਜਰਸੀ ਵੈੜ ਦੀ ਲੈ ਕੇ ਆਏ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ, ਜੇਰ ਪਾਤੀ ਦੇ ਸਕਦੇ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ video ਰਾਹੀਂ। ਬਣੇ ਰਹੋ video ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਸ ਵੈੜ ਦਾ ਬਿਲਕੁਲ ਜਾਇਜ਼ ਕਰਾਂਗੇ ਜੀ। ਵੈੜ ਬਹੁਤ ਜ਼ਿਆਦਾ ਵਧੀਆ ਜੀ ਤੇ ਬਿਲਕੁਲ ਤਾਜ਼ੀ ਸੂਈ ਜੇ, ਦੂਸਰਾ ਸੂਆ ਵੈੜ ਸੂਈ ਜੇ, ਚਾਰ ਦੰਦ ਜੇ ਮੂੰਹ ਤੋਂ। ਲਓ ਜੀ, ਪਹਿਲਾਂ ਫੇਸ ਕੁਆਲਿਟੀ ਕਰੋ ਚੈੱਕ ਨੇੜੇ ਤੋਂ, ਬਹੁਤ ਵਧੀਆ ਫੇਸ ਕੁਆਲਿਟੀ ਜੇ। ਬੋਦੀ ਵਾਲੀ ਵੈੜ ਜੇ, ਪਿਓਰ ਜਰਸੀ ਵੈੜ ਜੇ, ਲਓ ਪੂਰੀ ਸ਼ੌਕੀਨ ਵੈੜ ਜੇ, ਦੇਖ ਸਕਦੇ ਜੇ। ਫੇਸ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਜੇ ਤੇ ਪੂਰੀ ਸੰਭੀ ਪਲੀ ਰਾਜੀ ਵੈੜ ਜੇ। ਲਓ ਜੀ, ਤੁਹਾਨੂੰ ਥਣ ਵੀ ਕਰਾਈ ਚੈੱਕ ਨੇੜੇ ਤੋਂ ਜੀ, ਬਹੁਤ ਵਧੀਆ ਥਣਾਂ ਸਾਈਜ਼ ਜੇ। ਥਣ ਚਾਰੇ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗਿਆ ਤੇ ਦੇਖ ਸਕਦੇ ਜੇ। ਤੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਉਸੇ ਤਰ੍ਹਾਂ ਵੈੜ ਹੀ ਮਿਲਦੀ ਜੀ। ਲਓ ਜੀ, ਥਣ ਬਹੁਤ ਜ਼ਿਆਦਾ ਵਧੀਆ ਜੀ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੀ। ਲਓ ਜੀ, ਇੱਕ ਚਵਾਈ ਇਸ ਵੈੜ ਦੀ ਹੋਈ ਜੇ, ਤਿੰਨ ਚਾਰ ਲੀਟਰ ਬੌਲਾ ਚੱਡੇ ਦੇ ਚੋਂ ਕੱਢ ਲਿਆ ਜੇ। ਲਓ ਦੇਖ ਸਕਦੇ ਜੀ। ਲਓ ਪੂਰੀ ਸੰਭੀ ਪਲੀ ਰਾਜੀ ਵੈੜ ਚ ਉੱਪਰੋਂ ਵੀ ਦੇਖ ਸਕਦੇ ਜੀ। ਲਓ ਪਿਓਰ ਜਰਸੀ ਵੈੜ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਇਹ ਵੈੜਾਂ ਬਿਲਕੁਲ ਨਹੀਂ ਜੀ ਮਨਾਉਂਦੀਆਂ ਤੇ ਦੁੱਧ ਦੀ ਡਿਫੈਂਡ ਆ ਉਹ ਵੀ ਕਾਫੀ ਵਧੀਆ ਹੁੰਦੀ ਇਹਨਾਂ ਵੈੜਾਂ ਦੀ। ਪੂਰੀ ਸ਼ੌਕੀਨ ਵੈੜ ਜੇ, ਦੂਸਰਾ ਸੂਆ ਵੈੜ ਸੂਈ ਜੇ, ਚਾਰ ਦੰਦ ਜੇ ਮੂੰਹ ਤੋਂ। ਲਓ ਜੀ, ਦੇਖ ਸਕਦੇ ਜੀ। ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਚਵਾਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੇ। ਜੇਕਰ ਕਿਸੇ ਵੀਰ ਨੇ ਔਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਥਣਾਂ ਦੀ ਪੂਰੀ ਗਰੰਟੀ ਹੋਏਗੀ ਤੇ ਠੰਡੀ ਸੀਲ ਦੀ ਪੂਰੀ ਗਰੰਟੀ ਹੋਏਗੀ ਜੀ। ਬਹੁਤ ਹੀ ਜ਼ਿਆਦਾ ਵਧੀਆ ਸਪੈਸ਼ਲ ਵੈੜ ਜੇ ਘਰ ਰੱਖਣ ਵਾਸਤੇ। ਲਓ ਦੇਖ ਸਕਦੇ ਜੀ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਹੈ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਤੁਸੀਂ ਇਸ ਨੰਬਰ 'ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਆਪਣੇ ਕੋਲ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਰ ਸੂਈਆਂ ਵੈੜਾਂ ਮਿਲਦੀਆਂ ਤੇ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ। ਕੋਈ ਵੀਰ ਕਦੇ ਵੀ ਸੰਪਰਕ ਕਰ ਸਕਦਾ ਜੇ। ਲਓ ਜੀ, ਮੁੱਲ ਦੀ ਜੇਕਰ ਗੱਲ ਕਰੀਏ, ਕੋਈ ਪੰਜਾਹ ਨਹੀਂ ਕਰਨਾ, ਕੋਈ ਪਚਵੰਜਾ ਨਹੀਂ ਕਰਨਾ, ਇਹ ਬਿਲਕੁਲ ਹੀ ਤੁਹਾਨੂੰ ਜਾਇਜ਼ ਕੀਮਤ ਦੇ ਵਿੱਚ ਵੈੜ ਦੇ ਦੇਣੀ ਜੇ। ਵੈੜ ਵਿਕਣ ਨੂੰ ਪੰਜਾਹ ਦੀ ਪਚਵੰਜਾ ਦੀ ਵਿਕਦੀ ਆ, ਜਿੱਡੀ ਵਧੀਆ ਵੈੜ ਆ ਤੇ ਜਿੱਡੇ ਵਧੀਆ ਥਣ ਭਾਂਡੇ ਦੀ ਆ। ਇਹ ਸਿਰਫ ਤੁਹਾਨੂੰ ਪੰਜਤਾਲੀ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਦੇ ਵਿੱਚ ਜੀ ਪੰਜਤਾਲੀ ਹਜ਼ਾਰ ਰੁਪਇਆ, ਬਸ ਛੋੜ ਹੀ ਹੈਗੀ ਜੀ ਵਿੱਚੋਂ।
ਲਓ, ਦੂਸਰਾ ਸੂਆ ਵੈੜ ਸੂਈ ਜੇ, ਚਾਰ ਦੰਦ ਜੇ ਮੂੰਹ ਤੋਂ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਚਵਾਈ ਇੱਕ ਨੰਬਰ ਜੇ ਵੈੜ ਦੀ। ਤੁਹਾਨੂੰ ਵੈੜ ਦੀ ਫੇਰ ਤੋਂ ਫੇਸ ਕੁਆਲਿਟੀ ਨੇੜੋਂ ਚੈੱਕ ਕਰਾਈਏ। ਬਹੁਤ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ, ਬਿਲਕੁਲ ਛੋਟੇ ਕੰਨ ਲੱਗੇ ਜੇ ਵੈੜ ਦੇ, ਦੇਖ ਸਕਦੇ ਜੀ। ਲਓ, ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਜ਼ਿਆਦਾ ਵਧੀਆ ਜੇ, ਚੈੱਕ ਕਰ ਸਕਦੇ ਜੀ ਨੇੜੇ ਤੋਂ ਜੀ। ਤੇ ਬਹੁਤ ਜ਼ਿਆਦਾ ਸ਼ਾਂਤ ਸੁਭਾਅ ਦੀ ਵੈੜ ਜੇ। ਪੂਰੀ video ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ video ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ video ਦੇਖਣ ਲਈ ਜਾਇਜ਼ ਕੀਮਤਾਂ ਦੇ ਵਹਿੜਾਂ ਖਰੀਦਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਜੇਕਰ video ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ video ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ video ਨਾਲ ਜੀ। ਧੰਨਵਾਦ ਵੀਰ ਜੀ।